ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਜੀ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਇਹ ਗੱਲਬਾਤ ਕਿਸੇ ਬੇਟੀ ਵੱਲੋਂ ਮੈਨੂੰ ਮੈਸੇਜ ਆਇਆ। ਉਹਨੇ ਬੜੀ ਆਪਣੀ ਜ਼ਿੰਦਗੀ ਦੀ ਦੁਖਦਾਈ ਕਹਾਣੀ ਮੈਨੂੰ ਸੁਣਾਈ। ਚਲੋ ਆਪਾਂ ਮਹਾਰਾਜ ਮੂਹਰੇ ਪਹਿਲਾਂ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਕਦੇ ਧੀਆਂ ਦੁਖੀ ਨਾ ਹੋਣ, ਕਿਸੇ ਦੀ ਧੀ ਦੀ ਕਿਸਮਤ 'ਚ ਕਦੇ ਵੀ ਕੋਈ ਦੁੱਖ ਨਾ ਆਵੇ, ਸਾਰੀਆਂ ਧੀਆਂ ਹੱਸਦੀਆਂ ਤੇ ਵੱਸਦੀਆਂ ਰਹਿਣ ਆਪਣੇ ਆਪਣੇ ਘਰੀਂ। ਜੋ ਉਸ ਕੁੜੀ ਨੇ ਮੈਨੂੰ ਆਪਣੀ ਜ਼ਿੰਦਗੀ ਦੀ ਸਟੋਰੀ ਸੁਣਾਈ, ਮੇਰੇ ਵਿਆਹ ਨੂੰ ਅਜੇ 6-7 ਸਾਲ ਹੋਏ ਤੇ ਤਾਂ ਘਰ ਵਾਲੇ ਦੀ ਹੋ ਗਈ ਡੈਥ। ਥੋੜ੍ਹਾ ਜਿਹਾ ਢਿੱਲਾ ਰਹਿੰਦਾ ਸੀਗਾ, ਡੈਥ ਹੋਈ ਹੋਈ। ਕਹਿੰਦੀ ਮੇਰੇ ਕੋਲ ਇੱਕ ਬੇਟੀ ਹੈ। ਉਦੋਂ ਬਾਅਦ ਕਹਿੰਦੀ ਅਸੀਂ ਬਥੇਰਾ ਉਹਦਾ ਇਲਾਜ ਕਰਾਇਆ ਬਈ ਕੁਛ ਨਹੀਂ ਬਣਿਆ। ਕਹਿੰਦੀ ਜਿਹੜਾ ਮੇਰਾ ਘਰ ਵਾਲਾ ਹੈ, ਉਹ ਦੋ ਭਰਾ ਨੇ, ਦੂਜਾ ਛੋਟਾ ਹੈ, ਇਹ ਵੱਡਾ ਸੀਗਾ ਅਤੇ ਵਿਆਹਿਆ ਹੋਇਆ ਉਹ ਵੀ ਹੈ, ਛੋਟਾ ਵੀ। ਅਤੇ ਕਹਿੰਦੀ ਵੀ ਜਦੋਂ ਮੇਰੇ ਘਰ ਵਾਲੇ ਦੀ ਡੈਥ ਹੋਈ, ਕਹਿੰਦੀ ਆਂਟੀ ਤੁਹਾਨੂੰ ਪਤਾ ਵੀ ਉਹ ਸਮਾਂ ਕਿੱਦਾਂ ਦਾ ਹੁੰਦਾ, ਸਾਨੂੰ ਕੁਛ ਨਹੀਂ ਪਤਾ ਲੱਗਦਾ ਵੀ ਅਸੀਂ ਕਿਹੜਾ ਫੈਸਲਾ ਲਈਏ। ਕਹਿੰਦੀ ਇੱਕ ਕੁੜੀ ਲਈ ਬਹੁਤ ਔਖਾ ਹੋ ਜਾਂਦਾ ਬਈ ਉਹ ਅੱਗੇ ਰਹਿਣੇ ਵਾਲਾ ਫੈਸਲਾ ਲਵੇ ਕਿ ਪੇਕੀ ਜਾਣੇ ਵਾਲਾ ਫੈਸਲਾ ਲਵੇ। ਅਤੇ ਉਦੋਂ ਬਾਅਦ ਕਹਿੰਦੀ ਵੀ ਮੇਰੇ ਪੇਕਿਆਂ ਨੇ ਵੀ ਮੇਰੇ 'ਤੇ ਬਹੁਤ ਪ੍ਰੈਸ਼ਰ ਪਾਤਾ, ਕੁਛ ਰਿਸ਼ਤੇਦਾਰਾਂ ਨੇ ਵੀ ਕਹਿ ਤਾ, ਧੀਏ ਤੇਰਾ ਉਰੇ ਵਸੇਬਾ ਨਹੀਂ ਹੋਣਾ, ਇਕੱਲੀ ਕੁੜੀ ਹੈ, ਤੂੰ ਕੀ ਕਰੇਂਗੀ, ਤੇਰੀ ਕਿਵੇਂ ਜ਼ਿੰਦਗੀ ਲੰਘੂਗੀ, ਅਜੇ ਤੇਰੀ ਉਮਰ ਕਿਹੜੀ ਹੈ। ਤੁਹਾਨੂੰ ਪਤਾ ਵੀ ਆਪਾਂ ਸਾਰੇ ਹੈ ਨਾ ਜਿੱਦਾਂ ਦਾ ਦੇਖਦੇ ਹਾਂ ਆਪਾਂ ਉੱਦਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਹਾਂ। ਚਲੋ ਜਿੰਨਾ ਜਿੰਨਾ ਖੂਨ ਹੈ ਕਹਿੰਦੇ ਸਭ ਦਾ ਤੜਫਦਾ ਹੈ ਨਾ। ਅਤੇ ਉਦੋਂ ਬਾਅਦ ਕਹਿੰਦੀ ਵੀ ਮੇਰੇ ਪੇਕਿਆਂ ਨੇ ਇੰਨਾ ਕੁ ਮੈਨੂੰ ਪ੍ਰੈਸ਼ਰ ਪਾਤਾ ਬਈ ਤੂੰ ਚੱਲ ਉਰੇ ਤੇ, ਤੇਤੇ ਨਹੀਂ ਉਰੇ ਰਹਿ ਹੋਣਾ। ਕਹਿੰਦੀ ਮੇਰੇ ਸਹੁਰੇ ਕਹਿਣ ਬਈ ਧੀਏ ਉਰੇ ਤੇ ਪੈਰ ਨਾ ਪੱਟੀ। ਮੇਰੀ ਸੱਸ ਅਤੇ ਮੇਰੇ ਸਹੁਰੇ ਨੇ ਮੈਨੂੰ ਬਹੁਤ ਜ਼ੋਰ ਲਾਇਆ ਵੀ ਤੂੰ ਉਰੇ ਤੇ ਪੈਰ ਨਾ ਪੱਟੀ, ਕੋਈ ਗੱਲ ਨਹੀਂ, ਪੁੱਤ ਚਲੇ ਗਿਆ ਸਾਡਾ, ਕੁਛ ਲੈ ਕੇ ਨਹੀਂ ਗਿਆ, ਸਾਡੀ ਪੋਤੀ ਹੈਗੀ ਆ, ਧੀਏ ਤੂੰ ਹੈਗੀ ਆ, ਤੂੰ ਰਹਿ ਸਾਡੇ ਕੋਲ, ਸਾਡਾ ਪੁੱਤ ਤਾਂ ਚਲੇ ਗਿਆ, ਤੁਸੀਂ ਨਾ ਮਾਵਾਂ ਧੀਆਂ ਜਾਓ ਬਈ ਅਸੀਂ ਤਾਂ ਜਮਾਂ ਹੀ ਪੱਟੇ ਜਾਵਾਂਗੇ, ਹੈਂ, ਅਸੀਂ ਉਹਦੀ ਜਗ੍ਹਾ ਤੁਹਾਨੂੰ ਦੇਖ ਕੇ ਗੁਜ਼ਾਰਾ ਕਰ ਲਾਂਗੇ, ਕੋਈ ਗੱਲ ਨਹੀਂ, ਜਿਹੀ ਜਿਹੀ ਪਰਵਰਿਸ਼ ਉਹਨੇ ਦੇਣੀ ਤੀ ਅਸੀਂ ਉਦੋਂ ਵੱਧ ਵਧੀਆ ਪਰਵਰਿਸ਼ ਕਰਾਂਗੇ ਇਸ ਧੀ ਦੀ, ਪਰ ਤੂੰ ਉਰੇ 'ਤੇ ਪੈਰ ਨਾ ਪੱਟ। ਕਹਿੰਦੀ ਵੀ ਮੇਰੇ ਸਹੁਰਿਆਂ ਨੇ ਮੈਨੂੰ ਬਹੁਤ ਜ਼ੋਰ ਲਾਇਆ। ਕਹਿੰਦੀ ਮੈਂ ਸਹੁਰਿਆਂ ਦੀ ਇੱਕ ਨਹੀਂ ਮੰਨੀ, ਜਿਹੜੀ ਗੱਲ ਨੂੰ ਕਹਿੰਦੀ ਆਂਟੀ ਮੈਂ ਪਛਤਾਉਂਦੀ ਹਾਂ।
ਉਦੋਂ ਬਾਅਦ ਕਹਿੰਦੀ ਮੇਰੇ ਭਾਈ ਭਰਜਾਈ ਨੇ ਜਿਹੜਾ ਨਹੀਂ ਅੱਡੀ ਚੋਟੀ ਦਾ ਜ਼ੋਰ ਲਾ ਲਿਆ। ਕਹਿੰਦੀ ਮੈਨੂੰ ਪੂਰਾ ਉਹਨਾਂ ਨੇ, ਕਹਿੰਦੇ ਆ, ਗੱਲਾਂ 'ਚ ਲੱਤਾ, ਤੂੰ ਚੱਲ, ਤੇਰਾ ਨਹੀਂ ਉਰੇ ਰਹਿ ਕੇ ਸਰਨਾ, ਆਪਾਂ ਜੋ ਵੀ ਹੈ ਤੇਰਾ ਉਰੇ ਤੇ ਹਿੱਸਾ ਵੰਡਾ ਲੈਂਦੇ ਹਾਂ। ਕਹਿੰਦੀ ਮੈਨੂੰ ਪਤਾ ਨਹੀਂ ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਈ, ਐਡੀ ਕੁ ਜ਼ਿਆਦਾ ਮੇਰੇ ਤੋਂ ਗਲਤੀ ਹੋ ਗਈ। ਕਹਿੰਦੀ ਅੱਜ ਮੇਰਾ ਰੋਮ ਰੋਮ ਪਛਤਾਉਂਦਾ ਹੈ। ਕਹਿੰਦੀ ਮੈਂ ਕਿਹਾ ਜੇ ਮੈਂ ਸਹੁਰੇ ਰਹਿੰਦੀ, ਉਹਨਾਂ ਦੀ ਆਸ ਮੁਰਾਦ ਤੀ, ਉਹਨਾਂ ਦੀ ਧੀ ਤੀ, ਉਹਨਾਂ ਦੇ ਘਰ ਦੀ ਇੱਜ਼ਤ ਤੀ, ਮੈਂ ਵੀ ਤੇ ਮੇਰੀ ਧੀ ਵੀ ਮੈਨੂੰ ਪਲਕਾਂ 'ਤੇ ਰੱਖਦੇ। ਭਾਵੇਂ ਮੈਂ ਉੱਥੇ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਲੈਂਦੀ, ਫੇਰ ਵੀ ਮੈਂ ਉਸ ਘਰ ਦੀ ਰਾਣੀ ਤੀ। ਆਦਮੀ ਮੁੱਕ ਗਿਆ, ਕੁਛ ਲੈ ਕੇ ਤਾਂ ਨਹੀਂ ਚਲੇ ਗਿਆ ਨਾਲ। ਕਹਿੰਦੀ ਵੀ ਮੈਂ ਉਹ ਮਾੜੀ ਸੈਤ, ਮੈਂ ਆਪਣੇ ਭਾਈ ਭਰਜਾਈ ਦੀਆਂ ਗੱਲਾਂ 'ਚ ਆ ਗਈ। ਭਾਈ ਭਰਜਾਈ ਦੀਆਂ ਗੱਲਾਂ 'ਚ ਆ ਕੇ ਕਹਿੰਦੀ ਵੀ ਲੈ ਦੇ ਕੇ ਜੇ ਸਾਡਾ 25 ਕੁ ਲੱਖ 'ਚ ਫੈਸਲਾ ਹੋ ਗਿਆ। ਕਹਿੰਦੇ ਵੀ ਅਸੀਂ 25 ਲੱਖ ਰੁਪਈਆ ਕੁੜੀ ਦੇ ਨਾਂ ਜਮ੍ਹਾਂ ਕਰਾ ਦਿੰਦੇ ਹਾਂ। ਤਾਂ ਕਹਿੰਦੀ ਆਂਟੀ ਮੈਂ ਪੇਕੇ ਆ ਬੈਠੀ। ਕਹਿੰਦੀ ਹੁਣ ਤੁਹਾਨੂੰ ਪਤਾ ਵੀ ਅਗਲਾ ਜੋ ਉਹਨਾਂ ਨੂੰ ਕਹਿੰਦੇ ਆ, ਜੋ ਉਹਨਾਂ ਦਾ ਜਿੰਨਾ ਕੁ ਜ਼ੋਰ ਤਾਂ ਉਹਨਾਂ ਨੇ ਲਾ ਲਿਆ ਮੈਨੂੰ ਉੱਥੇ ਰਹਿਣ ਲਈ, ਮੈਂ ਉਹਨਾਂ ਦੀ ਨਹੀਂ ਮੰਨੀ ਹੈਗੀ, ਮੈਂ ਆਪਣੇ ਭਾਈ ਭਰਜਾਈ ਮਗਰ ਲੱਗ ਗਈ, ਮਾੜੇ ਕਰਮ ਮੇਰੇ ਬਈ ਮੈਂ ਪੇਕੀ ਆ ਬੈਠੀ। ਕਹਿੰਦੀ ਹੁਣ ਮੈਨੂੰ ਪੇਕੀ ਬੈਠੀ ਨੂੰ ਵੀ 3-4 ਸਾਲ ਹੋ ਗਏ। ਕਹਿੰਦੀ ਵੀ ਦੇਖੋ ਮੇਰੀ ਧੀ ਵੀ ਵੱਡੀ ਹੋਣ ਲੱਗ ਗਈ। ਕਹਿੰਦੀ ਬੱਚੇ ਦੇ ਪੜ੍ਹਾਈ ਦੇ ਖਰਚੇ ਵੀ ਨੇ, ਬੱਚਾ ਢਿੱਲਾ ਮਿੱਸਾ ਵੀ ਹੁੰਦਾ। ਕਹਿੰਦੀ ਮੈਂ ਵੀ ਖਾਣਾ ਵੀ ਹੈ, ਪਹਿਨਣਾ ਵੀ ਹੈ, ਫਿਰ ਕਹਿੰਦੀ ਬੰਦਾ ਬਿਮਾਰ ਠਮਾਰ ਵੀ ਹੁੰਦਾ ਰਹਿੰਦਾ, ਢਿੱਲਾ ਮਿੱਸਾ ਹੁੰਦਾ ਰਹਿੰਦਾ। ਕਹਿੰਦੀ ਵੀ ਜਾਣੀ ਉਹ ਜਿਹੜਾ 25 ਲੱਖ ਤਾ, ਕਹਿੰਦੀ ਉਹ ਮੇਰੇ ਭਾਈ ਨੇ ਮੈਨੂੰ ਆਪਣੀਆਂ ਗੱਲਾਂ 'ਚ ਭੁਲੋ ਕੇ ਕਹਿੰਦੀ ਉਹ ਕਢਵਾ ਲਿਆ। ਕਢਵਾਇਆ ਹੋਇਆ, ਕਦੇ ਭੈਣੇ 2 ਲੱਖ ਦੇ ਦੇ, ਕਦੇ 3 ਲੱਖ ਦੇ ਦੇ, ਭੈਣੇ ਆਪਾਂ ਨੇ ਆਹ ਕੰਮ ਕਰਨਾ, ਕੋਈ ਨਾ ਮੈਂ ਤੇਰਾ ਦੇ ਦੂੰਗਾ, ਮੈਂ ਕਿਹੜਾ ਤੇਰਾ ਪੈਸਾ ਦੱਬਣ ਲੱਗਿਆ, ਜੇ ਹੈ ਵੋ ਹੈ। ਕਹਿੰਦੀ ਭੈਣੇ, ਆਂਟੀ ਇਹ ਕਹਿੰਦੀ ਖਾਲੀ ਕਰਤੀ ਮੈਂ ਉਹਨਾਂ ਨੇ, ਖਾਲੀ ਕਰਤੀ ਇੰਨੇ ਕੁ ਸਾਲਾਂ 'ਚ। ਕਹਿੰਦੀ ਮੈਨੂੰ ਆਏਂ ਤਾਂ ਵੀ ਮੈਂ ਹੁਣ ਇਹਨਾਂ ਕੋਲੇ ਬੈਠਣਾ, ਇਹਨਾਂ ਕੋਲੇ ਟਾਈਮ ਕੱਢਣਾ। ਕਹਿੰਦੀ ਵੀ ਮੇਤੋਂ ਹੁਣ ਇੰਨਾ ਕੁ ਉਹ ਘਰ ਦਾ ਕੰਮ ਲੈਂਦੇ ਆ ਛਿੱਤਰ ਨਾਲ, ਅਰ ਮੇਰੀ ਧੀ ਨਾਲ ਉਹ ਸਲੂਕ ਕਰਦੇ ਆ ਜਿਹੜਾ ਕਿਸੇ ਨਾਲ ਨਾ ਹੋਇਆ ਹੋਵੇ, ਨਾਲੇ ਦੋਹਤਵਾਨ ਆ ਉਸ ਘਰ ਦੀ। ਕਹਿੰਦੀ ਮੈਂ ਕਰਮਾਂ ਨੂੰ ਰੋਨੀ ਆ ਵੀ ਜੇ ਇਹਨਾਂ ਦੇ ਘਰ ਮੈਂ ਭਾਂਡੇ ਮਾਂਜ ਕੇ ਰੋਟੀ ਖਾਣੀ ਤੀ, ਮੈਂ ਸੋਚਦੀ ਉਸ ਟਾਈਮ ਬਈ ਮੈਂ ਭਾਈ ਦੇ ਘਰ ਵੀ ਤਾਂ ਭਾਂਡੇ ਮਾਂਜ ਕੇ ਹੀ ਰੋਟੀ ਖਾਣੀ ਐ, ਮੈਂ ਸਹੁਰੇ ਘਰੇ ਖਾ ਲੈਂਦੀ। ਕਹਿੰਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਉਸ ਟਾਈਮ ਮੈਂ ਕਿਉਂ ਐਡਾ ਫੈਸਲਾ ਲੈ ਗਈ। ਨਾਲੇ ਤਾਂ ਪੈਸਿਆਂ ਤੋਂ ਖਾਲੀ ਹੋ ਗਈ, ਨਾਲੇ ਸਹੁਰਿਆਂ ਤੋਂ ਗਈ, ਨਾਲੇ ਘਰ ਦੀ ਨਾ ਰਹੀ, ਨਾਲੇ ਘਾਟ ਦੀ ਨਾ ਰਹੀ। ਅਜੇ ਧੀ ਪਾਲਣੀ, ਪੜ੍ਹਾਉਣੀ, ਵਿਆਹੁਣੀ ਉਹ ਸਿਰ 'ਤੇ ਪਈ ਆ। ਜਿਹੜੇ ਮੇਰੇ ਨਾਲ ਕਹਿੰਦੀ ਅੱਜ ਇਹੋ ਜਿਹਾ ਸਲੂਕ ਕਰਦੇ ਆ, ਕੱਲ੍ਹ ਨੂੰ ਮੇਰੀ ਧੀ ਨੂੰ ਕਿੱਥੇ ਚੰਗੇ ਘਰ ਤੋਰ ਦੇਣਗੇ ਇਹ।
ਕਿੱਥੇ ਚੰਗੇ ਘਰ ਤੋਰ ਦੇਣਗੇ। ਕਹਿੰਦੀ ਵੀ ਹੁਣ ਤੂੰ ਇਹ ਦੇਖ ਲੈ ਆਂਟੀ, ਬਈ ਨਾ ਮੈਨੂੰ ਭਾਈ ਮੂੰਹ ਪਾਣੀ ਧਰਦਾ, ਨਾ ਮੈਨੂੰ ਭਰਜਾਈ ਮੂੰਹ ਪਾਣੀ ਧਰਦੀ ਹੈ, ਨੌਕਰਾਂ ਵਾਂਗੂ ਮੇਰੇ ਤੋਂ ਕੰਮ ਲੈਂਦੇ ਨੇ। ਕਹਿੰਦੀ ਜੇ ਇੱਕ ਸੂਟ ਦੀ ਵੀ ਮੰਗ ਕਰ ਲੈ, ਕਹਿੰਦੀ ਭਰਜਾਈ ਚਾਰੇ ਪੈਰ ਚੱਕ ਕੇ ਪੈਂਦੀ ਹੈ, ਕਹਿੰਦੀ ਭਾਈ ਦੇ ਕੰਨ ਭਰ ਦਿੰਦੀ ਹੈ। ਕਹਿੰਦੀ ਫਿਰ ਭਾਈ ਮੂੰਹ ਆਈ ਤੂਤੀ ਬੋਲਦਾ। ਹੁਣ ਕਹਿੰਦੀ ਕਹਿੰਦੇ ਨੇ ਹੁਣ ਤੂੰ ਕਿੰਨਾ ਕੁ ਚਿਰ ਸਾਡੇ ਗੋਡੇ ਕੋਲ ਬੈਠੀ ਰਹੇਂਗੀ, ਸਾਡੇ ਬੱਚਿਆਂ ਨੇ ਵੀ ਜਵਾਨ ਹੋਣਾ, ਅਸੀਂ ਵੀ ਆਪਣਾ ਮੁੰਡਾ ਵਿਆਹੁਣਾ ਹੈ, ਐਕਣੇ ਤੂੰ ਹੁਣ ਸਾਡੇ ਨਾਲ ਅੜਦੀ ਆ, ਫਿਰ ਸਾਡੀ ਨੂੰਹ ਮੂਹਰੇ ਅੜੀ ਜਾਈਂ, ਅਸੀਂ ਤੈਨੂੰ ਵਿਆਹ ਦੇਣਾ ਕਿਤੇ, ਅਸੀਂ ਤੇਰੇ ਲਈ ਕੋਈ ਤੇਰੇ ਵਰਗਾ ਹੀ ਕੋਈ ਦੇਖ ਲੈਂਦੇ ਹਾਂ, ਦਿਹਾਜੂ ਹੋਊਗਾ। ਹੁਣ ਕਹਿੰਦੀ ਮੈਨੂੰ ਇਹ ਦੱਸ ਆਂਟੀ, ਮੈਂ ਕਰਾਂ ਤਾਂ ਕਰਾਂ ਕੀ? ਜੇ ਕਹਿੰਦੀ ਇਹਨਾਂ ਨੇ ਮੈਨੂੰ ਕਿਤੇ ਤੋਰਤਾ, ਮੈਂ ਧੀ ਨਾਲ ਲੈ ਕੇ ਜਾਂਦੀ ਹਾਂ, ਮੇਰੀ ਧੀ ਗਾਹਾਂ ਵਾਲੇ ਦੀ ਕੁਛ ਨਹੀਂ ਲੱਗਦੀ। ਜੇ ਮੈਂ ਧੀ ਨੂੰ ਇਹਨਾਂ ਕੋਲ ਛੱਡ ਕੇ ਜਾਂਦੀ ਹਾਂ, ਇਹਨਾਂ ਨੇ ਮੈਨੂੰ ਤਾਂ ਨੌਕਰਾਣੀ ਬਣਾਇਆ ਹੋਇਆ, ਇਹਨਾਂ ਨੇ ਕੱਲ੍ਹ ਨੂੰ ਮੇਰੀ ਧੀ ਨੌਕਰਾਣੀ ਬਣਾ ਲੈਣੀ ਆ, ਫਿਰ ਕਿਸੇ ਰਾਹੇ ਖੂਹੇ ਦੇ ਮੇਰੀ ਧੀ ਨੂੰ ਤੋਰ ਦੇਣਗੇ। ਮੈਂ ਤਾਂ ਪੱਟੀ ਗਈ। ਕਹਿੰਦੀ ਆਂਟੀ ਇੱਕ ਗੱਲ ਵੀਡੀਓ 'ਚ ਜ਼ਰੂਰ ਕਹਿ ਦਿਓ, ਪਹਿਲੀ ਗੱਲ ਤਾਂ ਪਰਮਾਤਮਾ ਕਿਸੇ ਵੀ ਧੀ 'ਤੇ ਇਹੋ ਜਿਹਾ ਵਕਤ ਨਾ ਪਾਵੇ। ਜੇ ਅਤੀ ਅੰਤ ਕੋਈ ਮਾੜੇ ਕਰਮ ਹੈ ਧੀਆਂ ਦੇ, ਕੋਈ ਵਕਤ ਪੈ ਗਿਆ, ਘਰੋਂ ਪੈਰ ਨਾ ਪੱਟੋ। ਮੈਂ ਤਾਂ ਕੁੜੀਆਂ ਨੂੰ ਅੱਗੇ ਵੀ ਕਹਿੰਦੀ ਹੁੰਦੀ ਹਾਂ ਬਈ ਉਹ ਕਹਿੰਦੇ ਹੁੰਦੇ ਨੇ ਵੀ ਸਹੁਰਿਆਂ ਦੀ ਜੁੱਤੀ ਵੀ ਚੰਗੀ, ਪੇਕਿਆਂ ਦੀ ਖੱਟੀ ਵੀ ਮਾੜੀ। ਅਸੀਂ ਆਪਣੇ ਸਹੁਰੇ ਘਰ ਸਾਡਾ ਜੀਅ ਕਰਦਾ ਅਸੀਂ ਕੰਮ ਕਰੀਏ, ਸਾਡਾ ਜੀਅ ਕਰਦਾ ਨਾ ਕਰੀਏ, ਕਦ ਕੰਮ ਕਰਨਾ ਘਰ ਦਾ ਕਦ ਨਹੀਂ ਕਰਨਾ ਉਹ ਸਾਡੀ ਮਰਜ਼ੀ ਹੈ। ਭਾਈ ਜਦੋਂ ਅਸੀਂ ਵਿਆਹ ਕੇ ਫੇਰ ਦੁਬਾਰਾ ਜਾ ਕੇ ਪੇਕਿਆਂ ਦੀਆਂ ਗੱਲਾਂ ਥੱਲੇ ਆ ਕੇ ਅਸੀਂ ਪੇਕੀਂ ਬਹਿ ਜਾਂਦੀਆਂ, ਫਿਰ ਅਗਲੇ ਜੁੱਤੀ ਨਾਲ ਸਾਤੋਂ ਕੰਮ ਲੈਂਦੇ ਨੇ। ਤੁਹਾਨੂੰ ਪਤਾ ਹੈ ਵੀ ਧੀਆਂ ਜਦੋਂ ਇੱਕ ਵਾਰ ਵਿਆਹੀਆਂ ਜਾਣ, ਫਿਰ ਉਸ ਘਰ ਦੀਆਂ ਰਿਸ਼ਤੇਦਾਰਨੀਆਂ ਪ੍ਰਾਹੁਣੀਆਂ ਬਣ ਕੇ ਰਹਿ ਜਾਂਦੀਆਂ ਨੇ, ਫਿਰ ਉਹ ਗੱਲ ਨਹੀਂ ਰਹਿੰਦੀ। ਇਹ ਸੱਚਾਈ ਹੈ ਦੁਨੀਆਂਦਾਰੀ ਦੀ, ਇਹ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ ਹੈਗੀ, ਗੁੱਸੇ ਵਾਲੀ ਗੱਲ ਨਹੀਂ ਹੈਗੀ ਇਹ 'ਚ। ਕਹਿੰਦੀ ਹੁਣ ਉਹਨਾਂ ਨੂੰ ਆਪਣਾ ਬੱਚਾ ਦਿਖਣ ਲੱਗ ਗਿਆ ਵੀ ਕੱਲ੍ਹ ਨੂੰ ਸਾਡਾ ਬੱਚਾ ਅਸੀਂ ਵਿਆਹੁਣਾ ਹੈ, ਸਾਡੇ ਬਹੂ ਨੇ ਆਉਣਾ, ਤੂੰ ਕੱਲ੍ਹ ਨੂੰ ਬਹੂ ਮੂਹਰੇ ਇੱਕਣੇ ਅੜੇਂਗੀ ਜਿਵੇਂ ਤੂੰ ਸਾਡੇ ਮੂਹਰੇ ਅੜਦੀ ਆ। ਕਹਿੰਦੀ ਅੜਦੀ ਤਾਂ ਮੈਂ ਹੈ ਨਹੀਂ, ਕਹਿੰਦੀ ਪਰ ਹੁਣ ਉਹਨਾਂ ਨੂੰ ਆਏਂ ਆ ਵੀ ਇਹਦੇ ਦੱਦ ਵੱਢੀਏ ਉਰੇ ਤੇ, ਪੈਸਾ ਮੇਰਾ ਲੰਘਾਰ ਗਏ। ਕਹਿੰਦੀ ਕੋਈ ਰਹਾ ਖੂਹਾ ਦੇਖ ਕੇ ਮੈਨੂੰ ਤੋਰ ਦੇਣਗੇ। ਕਹਿੰਦੀ ਆਂਟੀ ਹੁਣ ਦੱਸ ਮੈਂ ਕੀ ਕਰਾਂ? ਦੇਖ ਪੁੱਤਰ, ਮੈਂ ਹੁਣ ਤੈਨੂੰ ਕੀ ਦੱਸਾਂ, ਮੈਂ ਤਾਂ ਕਹਿੰਦੀ ਆ ਵੀ ਤੂੰ ਸਿਰੋਂ ਉੱਚੀ ਗਲਤੀ ਕਰ ਲਈ, ਸਿਰੋਂ ਉੱਚੀ ਗਲਤੀ ਕਰ ਲਈ। ਅਗਲੇ ਤੈਨੂੰ ਰੱਖਦੇ ਤੇ ਹਾਂ, ਅਗਲੇ ਤੈਨੂੰ ਕੱਢਦੇ ਹੋਣ ਉੱਥੇ ਤੇ ਫੇਰ ਅਸੀਂ ਪੇਕੀਂ ਆਉਂਦੀਆਂ ਸੋਹਣੀਆਂ ਲੱਗਦੀਆਂ ਧੀਆਂ ਨੂੰ, ਇਹ ਪੇਕੇ ਹੁੰਦੇ ਆ, ਇਹ ਸਹੁਰੇ ਹੁੰਦੇ ਨੇ। ਜਦ ਤੈਨੂੰ ਅਗਲੇ ਨੇ ਕੱਢਿਆ ਹੀ ਨਹੀਂ ਉੱਥੇ ਤੇ, ਤੈਨੂੰ ਅਗਲਾ ਕਹਿੰਦਾ ਭਾਈ ਤੂੰ ਰਹਿ ਉਰੇ, ਰਾਣੀ ਬਣ ਕੇ ਰਹਿ ਸਾਡੇ ਘਰ, ਅਸੀਂ ਹੈਗੇ ਆ ਨਾ।
ਹੁਣ ਤਾਂ ਪੁੱਤਰ ਜਿਵੇਂ ਇਹ ਕਰਨਗੇ ਉਵੇਂ ਹੀ ਹੋਊਗਾ। ਇਹਨਾਂ ਦਾ ਫੈਸਲਾ ਤੈਨੂੰ ਸਿਰ ਮੱਥੇ ਰੱਖਣਾ ਪੈਣਾ, ਕਿਉਂਕਿ ਸਾਰਾ ਕੁਛ ਤਾਂ ਤੇਰਾ ਖਾ ਨਿਘਾਰ ਗਏ, ਤੈਨੂੰ ਤਾਂ ਕਰਤਾ ਫੇਰ ਖਾਲੀ। ਆਦਮੀ ਤੋਂ ਤਾਂ ਖਾਲੀ ਹੋਈ ਤੀ, ਤੂੰ ਤਾਂ ਪੈਸੇ ਤੋਂ ਵੀ ਖਾਲੀ ਹੋ ਗਈ। ਹੁਣ ਮਾਵਾਂ ਧੀਆਂ, ਜੇ ਪੁੱਤ ਹੋਵੇ ਜਿੱਥੇ ਮਰਜ਼ੀ ਬਿਠਾ ਕੇ ਕਹਿੰਦੇ ਰੋਟੀ ਖਾ ਲੈ ਪੁੱਤ ਨਾਲ, ਹੁਣ ਇਹ ਵੀ ਬੇਗਾਨਾ ਧਨ ਹੈ ਤੇਰੇ ਨਾਲ। ਕਿੱਥੇ ਜਾਏਂਗੀ ਧੀ ਨੂੰ ਲੈ ਕੇ? ਇਹਨੇ ਕੱਲ੍ਹ ਨੂੰ ਮੁਟਿਆਰ ਵੀ ਹੋਣਾ, ਕਿੱਥੇ ਠੇਡੇ ਖਾਏਂਗੀ? ਕਹਿੰਦੀ ਕੋਈ ਰਿਸ਼ਤੇਦਾਰ ਨਹੀਂ ਸਾਥ ਦਿੰਦਾ। ਨਾਨਕਿਆਂ ਮੂਹਰੇ ਹੱਥ ਬੰਨ੍ਹ ਲਏ ਵੀ ਇਹਨਾਂ ਨੂੰ ਸਮਝਾਓ, ਕੋਈ ਨਹੀਂ ਇੱਥੇ ਕਿਸੇ ਦਾ। ਵਿਹਲੇ ਵਹਿਮ ਨੇ। ਚੱਲਦੀਆਂ 'ਚ ਸਭ ਸਾਡੇ ਨੇ। ਜਦੋਂ ਸਾਡੇ 'ਤੇ ਕਿਸੇ ਤਰ੍ਹਾਂ ਦਾ ਵੀ ਵਕਤ ਪੈ ਗਿਆ, ਇੱਥੇ ਕੋਈ ਰਿਸ਼ਤਾ ਨਹੀਂ ਕਿਸੇ ਦਾ, ਅੱਖ ਛਪਾਉਣ ਨੂੰ ਨਹੀਂ ਦਿਖਦੇ ਦੂਰ ਦੂਰ ਤੱਕ ਇਹ, ਜਿਹੜੇ ਸਾਡੀਆਂ ਲਾਲਾਂ ਚੱਟਦੇ ਫਿਰਦੇ ਹੁੰਦੇ ਨੇ, ਜਿਹੜੇ ਸਾਡੇ ਅੱਗੇ ਪਿੱਛੇ ਫਿਰਦੇ ਹੁੰਦੇ ਨੇ ਪੂੰਛਾਂ ਹਿਲਾਉਂਦੇ, ਇਹ ਵਕਤ ਪਏ ਤੇ ਅੱਖ ਛਪਾਉਣ ਨੂੰ ਨਹੀਂ ਦਿਖਦੇ। ਫਿਰ ਇਹ ਇੰਨੇ ਕੁ ਜੋਗੇ ਜ਼ਰੂਰ ਹੁੰਦੇ ਨੇ, ਭਾਂਤ ਸੁਭਾਂਤੀਆਂ ਤੂਤੀਆਂ ਬੋਲਦੇ ਨੇ, ਫਿਰ ਇਹ ਸਾਨੂੰ ਮੱਤਾਂ ਦਿੰਦੇ ਨੇ। ਮੈਂ ਕੁੜੀਆਂ ਨੂੰ ਅੱਗੇ ਬਹੁਤ ਕਹਿੰਦੀ ਹਾਂ ਬਈ ਪੁੱਤਰ, ਸਹੁਰੇ ਘਰ ਲੜਾਈ ਹੁੰਦੀ ਆ, ਭਾਵੇਂ ਕੁਛ ਵੀ ਹੁੰਦਾ, ਲਾਸਟ ਤੱਕ ਇਹੀ ਜ਼ੋਰ ਲਾਇਆ ਕਰੋ ਵੀ ਤੁਹਾਡੇ ਪੈਰ ਉੱਥੇ ਹੀ ਟਿਕੇ ਰਹਿਣ। ਹਾਂ, ਤੁਹਾਨੂੰ ਤੁਹਾਡੀ ਜਾਨ ਦਾ ਹੀ ਖਤਰਾ ਹੈ, ਮੈਂ ਇਹ ਵੀ ਨਾਲ ਕਹਿੰਦੀ ਹਾਂ, ਇਹ ਵੀ ਆਪਾਂ ਕੇਸ ਕਿੰਨੇ ਦੇਖੇ ਨੇ ਵੀ ਧੀਆਂ ਦਾ ਨੁਕਸਾਨ ਵੀ ਅਗਲਾ ਕਰ ਦਿੰਦਾ, ਫੇਰ ਤਾਂ ਧੀ ਤੇ ਬੈਠ ਨਹੀਂ ਹੁੰਦਾ। ਤੁਹਾਡੀ ਜਾਨ ਨੂੰ ਇਹ ਖਤਰਾ ਹੈ ਵੀ ਅਗਲੇ ਭਾਈ ਤੁਹਾਨੂੰ ਮਾਰਨ ਨੂੰ ਇਹ ਫਿਰਦੇ ਆ ਸਹੁਰੇ, ਫੇਰ ਅਸੀਂ ਪੇਕਿਆਂ ਨੂੰ ਭੱਜ ਸਕਦੀਆਂ। ਸਹੁਰਿਆਂ ਨੂੰ ਠੋਕਰ ਮਾਰ ਕੇ ਪੇਕਿਆਂ ਨੂੰ ਨਾ ਭੱਜਿਆ ਕਰੋ। ਸਹੁਰਿਆਂ ਵਾਲਾ ਰਾਜ ਸਾਨੂੰ ਕਿਤੇ ਨਹੀਂ ਮਿਲਦਾ, ਕਿਤੇ ਨਹੀਂ ਮਿਲਦਾ। ਇਹ ਵਿਹਲੇ ਭੁਲੇਖੇ ਨੇ। ਅਸੀਂ ਐਂ ਸਮਝ ਲੈਂਦੀਆਂ ਧੀਆਂ ਵੀ ਜਿਵੇਂ ਸਾਡੀ ਚੌਧਰ ਵਿਆਹ ਤੋਂ ਪਹਿਲਾਂ ਚੱਲਦੀ ਤੀ ਵੀ ਸਾਡੀ ਵਿਆਹ ਤੋਂ ਬਾਅਦ ਵੀ ਚੱਲੂ। ਨਹੀਂ, ਨਹੀਂ ਚੱਲਦੀ। ਇਹ ਸਾਡੇ ਭੁਲੇਖੇ ਆ, ਬਹੁਤ ਵੱਡੇ ਭੁਲੇਖੇ ਆ। ਕੁਛ ਵੀ ਹੈ, ਭਾਵੇਂ ਮੀਆਂ ਬੀਬੀ 'ਚ ਅਣਬਣ ਹੁੰਦੀ ਆ, ਭਾਵੇਂ ਸਾਡਾ ਜੀਵਨ ਸਾਥੀ ਸਾਡਾ ਸਾਥ ਛੱਡ ਗਿਆ, ਪਰ ਸਹੁਰੇ ਘਰ ਦੀ ਦੇਹਲੀ ਲੱਖ ਵਾਰ ਸੋਚ ਕੇ ਟੱਪਿਆ ਕਰੋ। ਹੁਣ ਦੱਸੋ ਵੀ ਇਹੀ ਜਿਹੀ ਧੀ ਭੈਣ ਜਿਹਨੂੰ ਸਹੁਰੇ ਵੀ ਖਿੱਚ ਖਿੱਚ ਰੱਖਦੇ ਤੇ ਉੱਥੇ ਵੀ ਨਹੀਂ ਰਹੀ, ਅਗਲੇ ਤੋਂ ਮੂੰਹ ਅੱਡ ਕੇ ਮੰਗ ਲਿਆ ਵੀ ਜੋ ਸਾਡੇ ਹਿੱਸੇਬੰਦੀ ਆਉਂਦਾ, ਅਗਲੇ ਨੇ 25 ਲੱਖ ਹੱਥ ਤੇ ਧਰਤਾ। ਪੇਕੀਂ ਆ ਗਈ, ਭਾਈ ਭਰਜਾਈ ਦੀਆਂ ਗੱਲਾਂ 'ਚ ਆ ਕੇ ਹੁਣ ਪੇਕੇ ਠੇਡੇ ਮਾਰਦੇ ਆ, ਪੈਸੇ ਵੀ ਨਿਘਾਰ ਗਏ। ਫੇਰ ਹੁਣ ਇਹ ਧੀ ਜਾਊ ਕਿੱਥੇ? ਜੇ ਜਾਊਗੀ ਤਾਂ ਮਾਵਾਂ ਧੀਆਂ ਟੁੱਟਣਗੀਆਂ। ਫਿਰ ਇਹ ਨਹੀਂ ਪਤਾ ਵੀ ਮਾਂ ਨੂੰ ਕਿਹੋ ਜਿਹਾ ਮਿਲੇ ਘਰ-ਬਾਰ ਆਦਮੀ, ਤੇ ਇਹ ਨਹੀਂ ਪਤਾ ਵੀ ਧੀ ਨੂੰ ਨੌਕਰਾਣੀ ਬਣਾ ਕੇ ਰੱਖਣਗੇ, ਧੀ ਨੂੰ ਕਹੇ ਜਿਹੇ ਦੇ ਤੋਰਨਗੇ। ਜ਼ਿੰਦਗੀ ਅਲਝ ਗਈ ਸਾਰੀ ਉਹ। ਜੇ ਉੱਥੇ ਬੈਠੀ ਰਹਿੰਦੀ, ਅਗਲੇ ਦੀ ਆਸ ਮਰਾਤੀ। ਠੀਕ ਆ, ਅਗਲੇ ਨੇ ਚੰਗੇ ਸਕੂਲ 'ਚ ਧੀ ਭੈਣ ਨੂੰ ਪੜ੍ਹਾਉਣਾ ਤੀ, ਕੁੜੀ ਨੂੰ। ਇਹਦਾ ਵੀ ਅਗਲੇ ਨੂੰ ਧਿਆਨ ਰਹਿੰਦਾ ਵੀ ਸਾਡੇ ਪੁੱਤ ਦੀ ਇੱਜ਼ਤ ਹੈ, ਅਸੀਂ ਇਹਨੂੰ ਫੁੱਲਾਂ ਵਾਂਗੂ ਰੱਖੀਏ।
ਠੀਕ ਹੈ, ਸਾਰਾ ਕੁਛ ਰਹਿ ਜਾਣਾ ਤਾ, ਨਾ ਉਹਦੀ ਮੜੀ ਨੂੰ ਲਾਜ ਲੱਗਦੀ ਮਰਨੇ ਵਾਲੇ ਦੀ। ਸਾਰਾ ਭਰਿਆ ਪਰਿਵਾਰ, ਦਿਓਰ ਹੈ, ਦਰਾਣੀ ਹੈ, ਘਰ 'ਚ ਸੱਸ ਹੈ, ਸਹੁਰਾ ਹੈ, ਸਭ ਕੁਛ ਹੈ, ਧਨ ਹੈ, ਦੌਲਤ ਹੈ, ਸਭ ਕਾਸੇ ਨੂੰ ਠੇਡਾ ਮਾਰ ਕੇ ਇੱਕ ਭਾਈ ਭਰਜਾਈ ਦੇ ਮਗਰ ਲੱਗ ਗਈ। ਅੱਜ ਭਾਈ ਭਰਜਾਈ ਉਹ ਦੁਸ਼ਮਣ ਬਣੇ ਪਏ ਆ। ਭਾਈ ਅਗਲੇ ਬਾਹਾਂ ਤੋਂ ਫੜ ਫੜ ਕੱਢਦੇ ਆ ਫਿਰ, ਬਈ ਚੱਲ ਜਿੱਥੋਂ ਆਈ ਆਂ ਉੱਥੇ ਹੀ ਜਾ, ਇਹ ਸਜਾਈ ਹੈ। ਨਾ ਤੁਰਿਆ ਕਰੋ, ਨਾ ਤੁਰਿਆ ਕਰੋ, ਸਹੁਰਿਆਂ ਨੂੰ ਛੱਡ ਕੇ ਨਾ ਤੁਰਿਆ ਕਰੋ ਪੇਕਿਆਂ ਨੂੰ। ਕੋਈ 100 ਚੋਂ ਇੱਕ ਅੱਧਾ ਹੁੰਦਾ ਜਿਹੜਾ ਵਕਤ ਕਟਾਉਂਦਾ ਐਂਡ ਤੱਕ। ਅੱਜ ਦੇ ਸਮੇਂ 'ਚ ਤਾਂ ਬਹੁਤ ਘੱਟ, ਬਹੁਤ ਘੱਟ। ਇਹ ਆਪਾਂ ਤਾਂ ਹੁਣ ਦੇਖ ਭਾਈ, ਲਾਸਟ 'ਚ ਇੱਕੋ ਗੱਲ ਕਹਾਂਗੇ ਤੈਨੂੰ ਬਈ ਹੁਣ ਤੈਨੂੰ ਆਪਣੇ ਭਾਈ ਭਰਜਾਈ ਦੇ ਮਗਰ ਲੱਗਣਾ ਪੈਣਾ, ਕਿਉਂਕਿ ਹੁਣ ਤੇਰੇ ਭਾਈ ਅੱਲੇ ਪੱਲੇ ਰਹੇ, ਭਾਈ ਭਰਜਾਈ ਗਏ, ਬਾਕੀ ਰਿਸ਼ਤੇਦਾਰ ਤੁਹਾਡਾ ਤਮਾਸ਼ਾ ਦੇਖਣੇ ਵਾਲੇ ਆ। ਸਹੁਰਿਆਂ ਨੂੰ ਤੂੰ ਵੈਸੇ ਛੱਡ ਆਈ, ਹੁਣ ਪੈਸਾ ਤੇਰਾ ਊਂ ਖਾ ਲਿਆ ਇਹਨਾਂ ਨੇ। ਹੁਣ ਜੋ ਫੈਸਲਾ ਤੇਰੇ ਭਾਈ ਭਰਜਾਈ ਕਰਨਗੇ ਤੇਰੇ ਕਰਮਾਂ ਦਾ, ਉਹ ਤੈਨੂੰ ਕਬੂਲਣਾ ਪੈਣਾ। ਜਿਹੜੇ ਅੱਜ ਤੈਨੂੰ ਕਹਿੰਦੇ ਆ ਵੀ ਅਸੀਂ ਤੈਨੂੰ ਘਰ 'ਚ ਨਹੀਂ ਰੱਖ ਸਕਦੇ, ਕੱਲ੍ਹ ਨੂੰ ਫਿਰ ਜਿਹੜੀ ਹੋਰ ਤੁਹਾਡੀ ਭਤੀਜ ਨੂੰਹ ਵਗੈਰਾ ਆ ਗਈ, ਉਹਨੇ ਕਿੱਥੇ ਤੁਹਾਨੂੰ ਰਹਿਣ ਦੇਣਾ? ਫਿਰ ਬੁਢਾਪੇ ਵੇਲੇ ਠੇਡੇ ਖਾਂਦੇ ਫਿਰੋਂਗੇ। ਜੇ ਹੁਣ ਵੀ ਕੋਈ ਚੰਗਾ ਮਾੜਾ ਕਿਤੇ ਕਰਮਾਂ ਦਾ ਘਰ ਮਿਲਦਾ, ਵਸਾ ਲਓ ਆਪਣਾ। ਉਹ ਜਾਂਦੇ ਚੋਰ ਦੀ ਲੰਗੋਟੀ ਵਾਲਾ ਕੰਮ ਹੋ ਜਾਂਦਾ ਫਿਰ, ਜ਼ਿੰਦਗੀ ਦੇ ਇਹ ਸਮਝੌਤੇ ਹੋ ਜਾਂਦੇ ਨੇ। ਹੁਣ ਸਮਝੌਤਾ ਤਾਂ ਕਰਨਾ ਹੀ ਪੈਣਾ। ਮੈਂ ਬਹੁਤ ਕਹਿੰਦੀ ਰਹਿੰਦੀ ਹਾਂ, ਬਹੁਤ ਆਲੇ ਦੁਆਲੇ ਇੱਦਾਂ ਦੀਆਂ ਧੀਆਂ ਭੈਣਾਂ ਦੇਖੀਆਂ ਜਿਹੜੀਆਂ ਸਹੁਰਿਆਂ ਤੋਂ ਪੈਰ ਪੱਟ ਕੇ ਪਛਤਾਉਂਦੀਆਂ ਨੇ। ਬਹੁਤ ਧੀਆਂ ਭੈਣਾਂ ਹੀਆਂ ਜੀਆਂ ਜਿਹੜੀਆਂ ਸਹੁਰਿਆਂ ਤੋਂ ਪੈਰ ਪੱਟ ਕੇ ਪਛਤਾਉਂਦੀਆਂ ਨੇ। ਭਾਈਆਂ ਭਰਜਾਈਆਂ ਨਾਲ ਜੁੱਤ ਖੜਕਦਾ ਹੈ। ਇਹ ਕਦਮ ਨਾ ਪੱਟਿਆ ਕਰੋ। ਜੇ ਕਦੇ ਵੀ ਕੋਈ ਜ਼ਿੰਦਗੀ 'ਚ ਸਾਡੇ ਨਾਲ ਇਹੋ ਜਿਹਾ ਹਾਦਸਾ ਬੀਤਦਾ, ਮੈਂ ਫੇਰ ਕਹਿੰਦੀ ਹਾਂ ਵੀ ਬੀਤੇ ਨਾ ਕਿਸੇ ਨਾਲ। ਸਭ ਦੀਆਂ ਧੀਆਂ ਭੈਣਾਂ ਸੁਖੀ ਹੱਸਣ ਬਸਣ ਆਪਣੇ ਆਪਣੇ ਘਰੀਂ। ਜੇ ਹੁੰਦਾ ਮਾੜੇ ਕਰਮੇ ਸਾਰੀ, ਇਹ ਫੈਸਲਾ ਬਹੁਤ ਠੰਡੇ ਮਤੇ ਕਰਿਆ ਕਰੋ। ਭੋਗ ਤੇ ਹੀ ਸਾਰਾ ਕੁਝ ਨਿਬੇੜਨਾ, ਇਹ ਦੁਨੀਆ ਨੇ ਰੀਤ ਚਲਾਈ ਹੋਈ ਹੈ। ਹੁਣ ਮੇਰੀ ਗੱਲ ਸੁਣੋ, ਤੱਤੀ ਤੱਤੀ ਅਗਲੇ ਨੂੰ ਲੱਗੀ ਹੁੰਦੀ ਆ, ਜਾਣੇ ਵਾਲੇ ਦਾ ਦਿਮਾਗ ਦਿਲ ਤੇ ਦੁੱਖ ਹੁੰਦਾ। ਐਡਾ ਜ਼ਿੰਦਗੀ ਦਾ ਸਿਰ ਤੋਂ ਉੱਚਾ ਫੈਸਲਾ 5-10 ਦਿਨਾਂ ਦੇ ਅੰਦਰ ਅੰਦਰ ਲੈਣਾ ਹੈ ਵੀ ਕੁੜੀ ਕੀ ਚਾਹੁੰਦੀ ਹੈ, ਇੱਥੇ ਰਹਿਣਾ ਚਾਹੁੰਦੀ ਹੈ ਕਿ ਉੱਥੇ ਰਹਿਣਾ ਚਾਹੁੰਦੀ ਹੈ। ਭੋਗ ਪੈ ਲੈਣ ਦਿਆ ਕਰੋ, ਫਿਰ ਠੰਡੇ ਮਤੇ ਸੋਚਿਆ ਕਰੋ। 2-4 ਮਹੀਨੇ 'ਚ ਸੋਚ ਕੇ, ਪੰਜ ਸੱਤ ਦੀ ਆਲੇ ਦੁਆਲੇ ਵਾਲਿਆਂ ਦੀ ਸਲਾਹ ਲੈ ਕੇ। ਮੈਂ ਕੁੜੀਆਂ ਨੂੰ ਵੀ ਕਹਿੰਦੀ ਹਾਂ ਵੀ ਕੱਲੀਆਂ ਦੁੱਖ 'ਚ ਨਾ ਡੁੱਬੀਆਂ ਰਿਹਾ ਕਰੋ, ਆਪਣੀ ਜ਼ਿੰਦਗੀ ਦਾ ਗਾਹਾਂ ਵਾਲਾ ਫੈਸਲਾ ਬਹੁਤ ਸੂਝਵਾਨ ਇਨਸਾਨਾਂ ਦੀ ਸਲਾਹ ਲੈ ਕੇ ਗਾਹਾਂ ਵਾਲਾ ਕਦਮ ਫੇਰ ਪੱਟਿਆ ਕਰੋ, ਫੇਰ ਪੱਟਿਆ ਕਰੋ। ਪਰਮਾਤਮਾ ਕਦੇ ਕਿਸੇ ਨੂੰ ਇਹੋ ਜਿਹੀ ਬਿਪਤਾ 'ਚ ਨਾ ਪਾਵੇ। ਇਹ ਤਾਂ ਜਿਸ ਤਨ ਲਾਗੇ ਸੋ ਤਨੇ ਜਾਣੇ। ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਘਰ ਪਰਿਵਾਰ, ਧੀਆਂ ਪੁੱਤ ਹੱਸਦੇ ਵੱਸਦੇ ਰਹਿਣ। ਇਹਨਾਂ ਦੁੱਖਾਂ ਦਾ ਬਹੁਤ ਡੂੰਘਾ ਦਰਦ ਹੈ, ਮਰਦੇ ਦਮ ਤੱਕ ਨਹੀਂ ਅੰਦਰੋਂ ਜਾਂਦਾ। ਠੀਕ ਹੈ ਜੀ, ਚਲੋ ਠੀਕ ਹੈ ਜੀ। ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।